ਚਿੱਟਾ ਝੂਠ, ਵੈਲ ਐਜੂਕੇਟਡ ਝੂਠਾ ਬੰਦਾ ਉਹ, ਜਿਹੜਾ ਸਭ ਤੋਂ ਵੱਧ ਝੂਠ ਬੋਲਦਾ। ਉਹ ਕਹੋ ਜੀ, ਸਵੇਰੇ ਹਾਊਸ ਦੇ ਵਿੱਚ 3 ਬੰਦੇ ਖੜੇ ਕਰਦੇ ਕਾਂਗਰਸ ਦੇ, ਸਾਡੇ ਨਹੀਂ, ਕਾਂਗਰਸ ਦੇ ਖੜੇ ਕਰਦੇ, ਜਿਹੜਾ ਕਾਂਗਰਸੀ ਕਹਿਣ ਕਿ ਅਸੀਂ ਪ੍ਰਤਾਪ ਬਾਜਵੇ ਦੇ ਨਾਲ ਆ। ਇਹਦੇ ਨਾਲ ਪਿਓ ਦੇ ਪੁੱਤ ਨਾਲ ਕਾਂਗਰਸੀ ਕੋਈ ਨਹੀਂ ਨਾਲ, ਇਹ ਸਾਡੇ ਦੇ ਲੱਭਦਾ ਫਿਰਦਾ, ਨਾ ਕੋਈ ਲੈਣਾ ਨਾ ਦੇਣਾ। ਕੋਈ ਕਾਂਗਰਸੀ ਇਹਦੀ ਸ਼ਕਲ ਵੇਖਣ ਨੂੰ ਤਿਆਰ ਨਹੀਂ, ਕੋਈ ਇਹਨੂੰ ਇਸ਼ਾਰਾ ਨਹੀਂ ਕਰਦਾ, ਕੁਝ ਨਹੀਂ ਕਰਦਾ। ਮਤਲਬ ਬਿਨਾਂ ਪ੍ਰਤਾਪ ਕੋਲ ਝੂਠ ਬੋਲਣ ਦੇ ਬਜਾਏ ਹੋਰ ਕੁਝ ਨਹੀਂ।
Punjab ਦੇ NRI minister Kuldeep Singh Dhaliwal ਸਾਡੇ ਨਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਕਈ ਵਾਰ ਫਲੋਰ ਆਫ the house ਵੀ ਦੇਖਦੇ ਆ ਔਰ ਅੱਜ ਮੀਡੀਆ ਦੇ ਰੂਬਰੂ ਹੋ ਕੇ ਦੁਬਾਰਾ ਫੇਰ ਤੋਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਬਹੁਤ ਸਾਰੇ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਮੇਰੇ ਸੰਪਰਕ ਦੇ ਵਿੱਚ ਨੇ।
ਉਹਨਾਂ ਕੋਲ ਕੋਈ ਮੁੱਦਾ ਹੈਗਾ ਸੀ? ਨਹੀਂ ਜੀ, ਮੇਰੀ ਨਹੀਂ ਕੋਈ ਮੁੱਦਾ ਪ੍ਰਤਾਪ ਬਾਜਵਾ ਜੀ ਨੇ ਅੱਜ ਤੱਕ ਵਿਧਾਨ ਸਭਾ 'ਚ ਉਠਾਇਆ? 3 ਸਾਲ ਦਾ ਟਾਈਮ ਲੰਘ ਗਿਆ। ਜੇ ਪ੍ਰਤਾਪ ਬਾਜਵਾ ਝੂਠ ਬੋਲਣ ਦੀ ਬਜਾਏ ਕੋਈ Punjab ਦੇ ਲੋਕਾਂ ਦੇ ਮੁੱਦੇ ਚੁੱਕੇ ਉੱਥੇ, ਫੇਰ ਉਹਨੂੰ ਲੋਕ ਕਹਿਣ ਕਿ ਬੜਾ ਸਿਆਣਾ ਲੀਡਰ ਹੈ ਜੀ। ਸਮਝੇ ਕਿ ਨਹੀਂ ਗੱਲ? ਇਹ ਚਿੱਟਾ ਝੂਠ, ਵੈਲ ਐਜੂਕੇਟਡ ਝੂਠਾ ਬੰਦਾ ਉਹ, ਜਿਹੜਾ ਸਭ ਤੋਂ ਵੱਧ ਝੂਠ ਬੋਲਦਾ। ਜੇ ਕੋਈ ਬੰਦਾ ਹੈਗਾ, ਮੈਂ ਤੇ ਉਹਨੂੰ ਚੈਲੰਜ ਕਰਦਾ। ਕਿੰਨੇ ਕਹੇ ਉਹਨੇ?
ਅੱਜ ਵੀ ਗੱਲ ਕੀਤੀ, ਪਹਿਲਾਂ 32, ਪਹਿਲਾਂ 30 ਕਹਿ ਰਹੇ ਸੀ, ਅੱਜ 32 ਕਹਿ ਰਹੇ।
ਕਿੰਨੇ ਕਿਹਾ ਅੱਜ ਉਹਨੇ? 32। ਉਹ ਕਹੋ ਜੀ, ਸਵੇਰੇ ਹਾਊਸ ਦੇ ਵਿੱਚ 3 ਬੰਦੇ ਖੜੇ ਕਰਦੇ ਕਾਂਗਰਸ ਦੇ, ਸਾਡੇ ਨਹੀਂ, ਕਾਂਗਰਸ ਦੇ ਖੜੇ ਕਰਦੇ, ਜਿਹੜਾ ਕਾਂਗਰਸੀ ਕਹਿਣ ਕਿ ਅਸੀਂ ਪ੍ਰਤਾਪ ਬਾਜਵੇ ਦੇ ਨਾਲ ਆ। ਇਹਦੇ ਨਾਲ ਪਿਓ ਦੇ ਪੁੱਤ ਨਾਲ ਕਾਂਗਰਸੀ ਕੋਈ ਨਹੀਂ ਨਾਲ, ਇਹ ਸਾਡੇ ਦੇ ਲੱਭਦਾ ਫਿਰਦਾ, ਨਾ ਕੋਈ ਲੈਣਾ ਨਾ ਦੇਣਾ, ਕੱਲਾ ਹੀ ਤੁਰਿਆ ਫਿਰਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸਮਝੇ ਕਿ ਨਹੀਂ ਗੱਲ?
ਵਿਧਾਨ ਸਭਾ 'ਚ ਵੀ ਕਹਿੰਦੇ ਕਈ ਵਾਰ ਮੈਨੂੰ ਇਸ਼ਾਰੇ ਹੁੰਦੇ ਵੀ ਪ੍ਰਤਾਪ ਬਾਜਵਾ ਸਾਹਿਬ ਸਾਡਾ ਧਿਆਨ ਰੱਖਿਓ, ਮੈਨੂੰ ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿੰਦੇ ਨੇ।
ਉਹਨੂੰ ਪੁੱਛੋ, ਤੈਨੂੰ ਕਦੇ ਕਿਹਾ ਕਾਂਗਰਸੀ ਨੇ ਇਸ਼ਾਰਾ ਕੀਤਾ ਕਿਸੇ ਨੇ? ਤੈਨੂੰ ਰਾਹੁਲ ਗਾਂਧੀ ਨੇ ਐਲਓਪੀ ਬਣਾਇਆ, ਕੋਈ ਕਾਂਗਰਸੀ ਇਹਦੇ ਨਾਲ ਵਹਿੰਦਾ? ਤੁਸੀਂ ਹਾਊਸ ਵੇਖਿਆ ਕਰੋ, ਵੀਡੀਓ ਵੇਖਿਆ ਕਰੋ, ਕੋਈ ਕਾਂਗਰਸੀ ਇਹਦੇ ਨਾਲ ਵਹਿੰਦਾ? ਕੋਈ ਕਾਂਗਰਸੀ ਇਹਦੀ ਸ਼ਕਲ ਵੇਖਣ ਨੂੰ ਤਿਆਰ ਨਹੀਂ, ਕੋਈ ਇਹਨੂੰ ਇਸ਼ਾਰਾ ਨਹੀਂ ਕਰਦਾ, ਕੁਝ ਨਹੀਂ ਕਰਦਾ। ਮਤਲਬ ਬਿਨਾਂ ਪ੍ਰਤਾਪ ਕੋਲ ਝੂਠ ਬੋਲਣ ਦੇ ਬਜਾਏ ਹੋਰ ਕੁਝ ਨਹੀਂ।
ਤੁਹਾਡੇ ਕੋਲ NRI department ਹੈ, ਸਰਕਾਰ ਨੇ ਕਿਹਾ ਕਿ ਅਸੀਂ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੇ ਹਾਂ, ਜਿਹਦੇ ਨਾਲ ਜਿਹੜੇ ਡਿਪੋਰਟੀਜ਼ ਨੇ ਉਹਨਾਂ ਦੀ ਮੈਂਟਲ ਹੈਲਥ ਦੇ ਸੈਸ਼ਨ ਲੱਗਣਗੇ। ਲੱਗਦਾ ਇਹ ਯੂਜ਼ਫੁਲ?
ਉਹ ਜਿੱਥੇ ਲੋੜ ਹੋਊ ਕਰਾਂਗੇ ਆਪਾਂ, ਕੋਈ ਗੱਲ ਨਹੀਂ।